ਅਸੀਂ ਇਸ ਵਕਤ ਹਲਕਾ ਸ਼ੁਤਰਾਣਾ ਦੇ ਹਮਚੜੀ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਹੜ੍ਹ ਮਾਰੂ ਏਰੀਏ ਦੇ ਵਿੱਚ ਕਿਸਾਨਾਂ ਦੀ ਜਿਹੜੀ ਫਸਲ ਖਰਾਬ ਹੋਈ ਸੀ, ਉਹਨਾਂ ਨੂੰ ਬੀਜ ਦਿੱਤਾ ਜਾ ਰਿਹਾ ਹੈ। ਕਾਫੀ ਵੱਡੀ ਤਾਦਾਦ ਦੇ ਵਿੱਚ ਹਲਕਾ ਸ਼ੁਤਰਾਣਾ ਦੇ ਪਿੰਡਾਂ ਨੂੰ ਬੀਜ ਦਿੱਤਾ ਜਾ ਰਿਹਾ ਹੈ। ਇਸ ਵਕਤ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਨ.ਕੇ. ਸ਼ਰਮਾ ਅਤੇ ਬਾਬੂ ਕਬੀਰ ਦਾਸ, ਹਲਕਾ ਇੰਚਾਰਜ ਜਿਹੜੇ ਸ਼ੁਤਰਾਣਾ ਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਪਹੁੰਚੀਆਂ ਹੋਈਆਂ ਨੇ, ਉਹਨਾਂ ਨੇ ਇੱਥੇ ਸਨਮਾਨਿਤ ਵੀ ਕੀਤਾ ਗਿਆ ਹੈ ਸਰੋਪੇ ਪਾ ਕੇ, ਔਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਜਿਹੜਾ ਇਸ ਵਕਤ ਜਿਹੜਾ ਇੱਥੋਂ ਕਾਫੀ ਵੱਡੀ ਤਾਦਾਦ ਦੇ ਵਿੱਚ ਬੀਜ ਦਿੱਤਾ ਗਿਆ। ਕਈ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੀ ਫਸਲ ਪਾਣੀ ਦੇ ਵਿੱਚ ਖਰਾਬ ਹੋਈ ਸੀ। ਅਸੀਂ ਗੱਲਬਾਤ ਵੀ ਕਰਾਂਗੇ ਇਸ ਵਕਤ ਜਿਹੜੇ ਕਿਸਾਨਾਂ ਨੂੰ ਵੀ ਜਿਹੜੀ ਇਹ
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਦੋਂ ਫਲੱਡ ਆਏ ਇੱਥੇ, ਜੋ ਕਹਿ ਕੇ ਗਏ ਸੀਗੇ, ਉਹੀ ਉਹਨਾਂ ਨੇ ਹੂਬਹੂ ਪ੍ਰੈਕਟੀਕਲ ਕਰਕੇ ਦਿਖਾ ਰਹੇ ਆ। ਬੰਨ ਜਿਹੜੇ ਹੈਗੇ ਸੀ ਟੁੱਟਣ ਵਾਲੇ ਸੀ, ਉੱਥੇ ਦੀ ਬੰਨਾਂ ਨੂੰ ਟੁੱਟਣ ਤੋਂ ਬਚਾਉਣ ਲਈ 9000 ਲੀਟਰ ਡੀਜ਼ਲ ਦਿੱਤਾ, 3 ਲੱਖ ਰੁਪਈਆ ਕੈਸ਼ ਦਿੱਤਾ, ਔਰ ਜਿਹੜੇ ਉੱਥੇ ਕਿਸਾਨਾਂ ਦੀਆਂ ਫਸਲਾਂ ਮਰੀਆਂ ਸੀਗੀਆਂ, ਅੱਜ 300 ਏਕੜ ਜਿਹੜਾ ਕਿਸਾਨਾਂ ਨੂੰ ਸੀਡ ਜਿਹੜਾ ਹੈਗਾ, ਲਿਸਟ ਸਾਡੇ ਪ੍ਰਧਾਨਾਂ ਨੇ ਬਣਾਈ ਹੈ, ਉਹ ਅੱਜ ਅਸੀਂ ਦੇਣ ਜਾ ਰਹੇ ਹਾਂ। ਸੋ ਬਾਦਲ ਸਾਹਿਬ ਜੋ ਕਹਿੰਦੇ ਆ, ਉਹ ਕਰਦੇ ਆ। ਇੱਕ ਫੈਕਟ ਹੈ ਜਿਹੜਾ ਸਾਰਾ ਪੰਜਾਬ, ਸਾਡੇ ਵਿਰੋਧੀ ਦਲ ਦੇ ਨੇਤਾ ਵੀ ਇਹ ਕਹਿੰਦੇ ਨੇ ਵੀ ਬਾਦਲ ਤੋਂ ਜੋ ਕਹਿੰਦੇ ਨੇ ਉਹ ਕਰਦੇ ਨੇ। ਆ ਦੂਸਰੀਆਂ ਪਾਰਟੀਆਂ ਸਿਵਾਏ ਚੁਟਕਲਿਆਂ ਦੇ ਸੁਣਾਉਣ ਤੋਂ ਕੋਈ ਗੱਲ ਨਹੀਂ ਕਰਦੇ। ਆ ਤੁਸੀਂ ਦੇਖਿਆ ਹੀ ਆ, ਮੈਂ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਸੜਕਾਂ ਦਾ ਸ਼ੁਤਰਾਣੇ ਦੀ ਹਲਕੇ ਦੀ ਟੋਟਲ ਤਹਿਸ ਨਹਿਸ ਹੋ ਗਈਆਂ, ਕੋਈ ਵੀ ਸੜਕ ਸਾਬਤ ਨਹੀਂ ਹੈ। ਔਰ ਐਮਐਲਏ ਸਾਹਿਬ ਬੜੇ ਆਰਾਮ ਨਾਲ ਕਹਿੰਦੇ ਨੇ ਵੀ ਸਾਡੇ ਤਾਂ ਡਿਵੈਲਪਮੈਂਟ ਬਹੁਤ ਹੋ ਗਈ। ਮੈਂ ਕਹਿੰਦਾ ਕਿਤੇ 1 ਰੁਪਈਆ ਕਿਸੇ ਪੰਚਾਇਤ ਨੂੰ ਦਿੱਤਾ ਹੋਵੇ? ਸਾਰੇ ਤਰਾਹ ਤਰਾਹ ਕਰ ਰਹੇ ਆ, ਕੋਈ ਪੈਸਾ ਪੰਚਾਇਤ ਨੂੰ ਡਿਵੈਲਪਮੈਂਟ ਵਾਸਤੇ ਦਿੱਤਾ ਨਹੀਂ। ਔਰ ਜਦੋਂ ਸਰਦਾਰ ਆਪਣੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਾਡੀ ਸਰਕਾਰ ਸੀਗੀ, ਤੁਸੀਂ ਆਹ ਦੇਖ ਲਓ, ਪਿੰਡਾਂ ਦੀ ਨੁਹਾਰ ਬਦਲ ਕੇ ਰੱਖਤੀ, ਚਾਹੇ ਉਹ ਸੜਕਾਂ ਹੋਣ, ਚਾਹੇ ਪਿੰਡਾਂ ਦਾ ਮੰਡੀਆਂ ਹੋਣ, ਚਾਹੇ ਉਹ ਸੁਵਿਧਾ ਕੇਂਦਰ ਹੋਣ।
ਕਿੰਨੇ ਕਿਸਾਨਾਂ ਨੂੰ ਅੱਜ ਜਿਹੜਾ ਸੀਡ ਦਿੱਤਾ ਜਾਣਾ?
ਅੱਜ 300 ਕਿਸਾਨ ਨੂੰ ਅਸੀਂ, ਕੰਬੋਜ ਸਾਹਿਬ, ਸੀਡ ਦੇ ਰਹੇ ਹਾਂ। ਕਿਸਾਨ ਭਰਾ ਸਾਡੇ ਆਏ ਹੋਏ ਨੇ ਔਰ ਅੱਜ ਅਸੀਂ ਉਹ ਸੀਡ ਇਹਨਾਂ ਨੂੰ ਦੇ ਰਹੇ ਹਾਂ। ਬਾਕੀ ਜੇ ਕੋਈ ਹੋਰ ਰਹਿ ਵੀ ਜਾਊਗਾ, ਉਹ ਸਾਨੂੰ ਦੱਸ ਦੇਣਗੇ, ਅਸੀਂ ਉਹ ਵੀ ਉਹਨਾਂ ਨੂੰ
ਪੰਜਾਬ ਦੇ ਕਿਹੜੇ ਕਿਹੜੇ ਏਰੀਆ ਦੇ ਵਿੱਚ, ਪੰਜਾਬ ਦੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਹੁਣ ਤੱਕ
ਇਲੈਕਸ਼ਨ ਚੱਲ ਰਹੀ ਸੀ, ਇਹ 15 ਨਵੰਬਰ ਤੱਕ ਜਿਹੜੀ ਹੈਗੀ ਆ, 16 ਨਵੰਬਰ ਤੱਕ ਕਣਕਾਂ ਲੱਗਦੀ।
ਜ਼ਮੀਨਾਂ ਪੱਧਰੀਆਂ ਪੁੱਧਰੀਆਂ ਕਰਕੇ ਜਿਹੜੀ ਤਿਆਰ ਕਰੀ ਔਰ ਜੀਰੀ ਦਾ ਜਿਹੜਾ ਝਾੜ ਆ, ਇਸ ਸਾਲ ਬਹੁਤ ਜ਼ਿਆਦਾ ਘੱਟ ਵੀ ਹੋਇਆ। ਅਫਸੋਸ ਦੀ ਗੱਲ ਆ ਕਿ ਗੌਰਮੈਂਟ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਗਈ ਤੇ ਜਿਹੜਾ ਮੁੱਖ ਮੰਤਰੀ ਆ, ਕੱਲਾ ਚੁਟਕਲੇ ਸੁਣਾਉਣ ਤੋਂ ਬਗੈਰ ਹੜ੍ਹਾਂ 'ਚ ਵੀ ਉਹਨੇ ਕੱਖ ਨਹੀਂ ਕਰਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿੱਥੇ ਪੰਪਾਂ ਦੀ ਲੋੜ ਸੀ ਪੰਪ ਦੇ, ਜਿੱਥੇ ਕਿਸ਼ਤੀਆਂ ਦੀ ਲੋੜ ਸੀਗੀ ਕਿਸ਼ਤੀਆਂ ਦੇ, ਜਦੋਂ ਚਾਰੇ ਦੀ ਲੋੜ ਪਈ ਚਾਰਾ ਸਪਲਾਈ ਕਰਿਆ, ਬੰਨ੍ਹਾਂ ਦੇ ਪੈਸੇ ਦੀ ਲੋੜ ਸੀ ਪੈਸੇ ਦੇ, ਡੀਜ਼ਲ ਦੀ ਲੋੜ ਸੀ ਡੀਜ਼ਲ ਦੇ। ਫਿਰ ਉਹਨਾਂ ਨੇ ਵਾਅਦਾ ਕਰਿਆ ਤਾ ਵੀ ਕਣਕ ਵੀ ਜਿਹੜੀ 1 ਲੱਖ ਏਕੜ ਜ਼ਮੀਨ ਜਿਹੜੀ ਬਰਬਾਦ ਹੋਈ ਆ, 4 ਲੱਖ ਚੋਂ 1 ਲੱਖ ਏਕੜ ਜ਼ਮੀਨ ਦਾ ਬੀਜ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਜ਼ਿਮੀਂਦਾਰਾਂ ਨੂੰ ਦੇਗੀ। ਸੋ ਉਸ ਵਾਅਦੇ ਦੇ ਅਨੁਸਾਰ ਅੱਜ ਮੈਂ ਜਿਹੜਾ ਇਹ ਕਣਕ ਅਸੀਂ ਇੱਥੇ ਸ਼ੁਤਰਾਣੇ 'ਚ 300 ਏਕੜ ਜ਼ਮੀਨ ਦੀ ਜਿਹੜੀ ਵਾਸਤੇ ਬੀਜ ਮੈਂ ਜਿਹੜਾ ਉਹ ਦੇਣ ਆਇਆ। ਮੈਂ ਕਬੀਰ ਜੀ ਔਰ ਸਾਰੇ ਸ਼ੁਤਰਾਣਾ ਦੇ ਉਹ ਸੰਗਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਹੜ੍ਹਾਂ ਦੇ ਅੰਦਰ ਕਿਸਾਨ ਵੀਰਾਂ ਨਾਲ ਡਟ ਕੇ ਖੜ੍ਹੇ, ਮਦਦ ਕਰੀ, ਕਿਸੇ ਰੂਪ 'ਚ ਵੀ ਕਰੀ। ਔਰ ਕਣਕ ਵੀ ਤੁਸੀਂ ਦੇਖੋ ਵੀ ਹੁਣ ਗਰੀਬਾਂ ਨੂੰ ਵੀ ਕਣਕ ਆ ਜਿਹੜੀ ਜਿੱਥੇ ਜਿੱਥੇ ਲੋੜ ਪਊਗੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਤਿਆਰ ਕਰੀ ਵੀ, ਉਹ ਵੀ ਅਸੀਂ ਵੰਡਣੀ ਸ਼ੁਰੂ ਕਰ ਰਹੇ ਹਾਂ। ਸੋ
ਪ੍ਰਧਾਨ ਜੀ, ਇਹ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜੀ ਕਣਕ ਵੰਡੀ ਜਾਊਗੀ ਜਿਹੜੀ?
ਅੱਜ ਜਿੰਨੇ ਨੇੜੇ ਜਿੱਥੇ ਜਿੱਥੇ ਹੜ੍ਹ ਆਈਆਂ ਆਪਾਂ ਦੇਖ ਕੇ ਗਏ ਤੇ ਉਹਨਾਂ ਪਿੰਡਾਂ 'ਚ ਜਿਹੜੀ ਇਹ ਕਣਕ ਹਰਚੰਦਪੁਰਾ, ਅਬਵ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਜਿਸ ਵੀ ਕਿਸਾਨ ਨੂੰ ਜ਼ਰੂਰਤ ਆ, ਉਸ ਨੂੰ ਅਸੀਂ ਦੇ ਰਹੇ ਹਾਂ। ਅੱਜ 300 ਏਕੜ ਦੀ ਦੇ ਕੇ ਜਾ ਰਹੇ ਹਾਂ, ਹੋਰ ਵੀ ਜ਼ਰੂਰਤ ਪਊਗੀ, ਉਹ ਵੀ ਅਸੀਂ ਪ੍ਰੋਵਾਈਡ ਕਰਾਂਗੇ। ਸੋ ਅੱਜ
ਕਿੰਨੇ ਕਿਸਾਨਾਂ ਨੂੰ ਬੀਜ ਵੰਡ ਚੁੱਕੇ ਜੀ?
ਦੇਖੋ ਜੀ, 1 ਲੱਖ ਏਕੜ ਜ਼ਮੀਨ ਦਾ ਅਸੀਂ ਟੀਚਾ ਮਿੱਥਿਆ ਹੈਗਾ, ਜਿਹੜਾ ਡੇਲੀ ਕਿਤੇ ਨਾ ਕਿਤੇ ਕਣਕ ਜਾ ਰਹੀ ਆ ਔਰ ਅਸੀਂ ਸਾਰੇ ਹਲਕਾ ਇੰਚਾਰਜ ਔਰ ਪ੍ਰਧਾਨ ਜੀ ਰਲ ਕੇ ਉਹ ਕਣਕ ਆ ਜਿਹੜੀ ਉਹ ਵੰਡ ਰਹੇ ਹਾਂ। ਅਸੀਂ 1 ਲੱਖ ਏਕੜ ਜ਼ਮੀਨ ਦਾ ਬੀਜ ਆ ਜਿਹੜਾ ਉਹ 10-15 ਦਿਨਾਂ ਦੇ ਅੰਦਰ ਅੰਦਰ ਸਾਰੇ ਪੰਜਾਬ 'ਚ ਪ੍ਰੋਵਾਈਡ ਕਰ ਦੇਣਾ, ਪਹੁੰਚਾ ਦੇਣਾ ਹੈਗਾ। ਇਸ ਤੋਂ ਬਾਅਦ ਫਿਰ ਗਰੀਬਾਂ ਨੂੰ ਜਿਹੜੀ ਕਣਕ ਆ ਉਹ ਅਸੀਂ ਦੇਣੀ ਹੈ, ਜਿਨ੍ਹਾਂ ਕੋਲ ਖਾਣ ਨੂੰ ਕਣਕ ਨਹੀਂ। ਔਰ
ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਕੀ ਲੱਗਦਾ ਹੈ?
ਭਾਜੀ, ਤਰਨ ਤਾਰਨ 'ਚ ਨਾ ਜੀ ਇੱਕ ਗੱਲ ਨਾ ਜੀ ਚੰਗੀ ਤਰ੍ਹਾਂ ਲੋਕਾਂ ਦੇ ਉੱਥੇ ਸਮਝ ਆ ਗਈ।
ਵੀ ਜੇ ਤਾਂ ਸੜਕਾਂ ਬਣਾਉਣੀਆਂ, ਏਅਰਪੋਰਟ ਬਣਾਉਣੇ ਆ, ਬਿਜਲੀ ਪੈਦਾ ਕਰਨੀ ਆ, ਪਾਣੀ ਦਾ ਪ੍ਰਬੰਧ ਕਰਨਾ, ਜੇ ਤਾਂ ਇਨਫਰਾਸਟ੍ਰਕਚਰ ਕ੍ਰੀਏਟ ਕਰਨਾ ਆ, ਜੇ ਲੋਕ ਭਲਾਈ ਦੀਆਂ ਸਕੀਮਾਂ, ਚਾਹੇ ਆਟਾ ਦਾਲ, ਸ਼ਗਨ, ਪੈਨਸ਼ਨ, ਇਹ ਸਾਰੀਆਂ ਸਕਾਲਰਸ਼ਿਪ ਸਕੀਮਾਂ ਚਾਲੂ ਰੱਖਣੀਆਂ, ਜੇ ਕਿਸਾਨਾਂ ਦੀ ਬਿਹਤਰੀ ਵਾਸਤੇ ਕੰਮ ਕਰਨਾ, ਚਾਹੇ ਉਹ ਐਮਐਸਪੀ ਦੀ ਗੱਲ ਆ, ਚਾਹੇ ਡਿਵੈਲਪਮੈਂਟ ਦੀ ਗੱਲ ਆ, ਫਿਰ ਤਾਂ ਜਾਂ ਬੇਰੁਜ਼ਗਾਰ ਬੱਚਿਆਂ ਨੂੰ ਰੁਜ਼ਗਾਰ ਦੇਣਾ ਹੈ, ਫਿਰ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਪੰਜਾਬ 'ਚ ਕੋਈ ਅਲਟਰਨੇਟਿਵ ਨਹੀਂ ਹੈ। ਹਾਂ, ਜੇ ਕਿਸੇ ਨੇ ਬੱਕਰੀਆਂ ਦਾ ਦੁੱਧ ਹੀ ਕਢਵਾਉਣਾ, ਫਿਰ ਚੰਨੀ ਜੀ ਹੈਗੇ ਆ। ਜੇ ਕਿਸੇ ਨੇ ਚੁਟਕਲੇ ਸੁਣਨੇ ਆ, ਪੈਂਚਰ ਲਵਾਉਣੇ ਆ, ਫਿਰ ਭਗਵੰਤ ਮਾਨ ਹੈਗਾ।
ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਲਿਆ ਤੇ ਉੱਥੇ ਵਿਦਿਆਰਥੀਆਂ ਨੇ ਕਿਹਾ ਵੀ ਰਾਜਨੀਤਿਕ ਪਾਰਟੀਆਂ ਸਾਡੇ ਨਾਲ ਨਹੀਂ ਖੜੀਆਂ।
ਬਿਲਕੁਲ ਝੂਠ, ਗਲਤ ਆ। ਪਹਿਲੇ ਦਿਨ ਹੀ ਬੀਬਾ ਹਰਸਿਮਰਤ ਕੌਰ ਰਾਤ ਨੂੰ 10-11 ਵਜੇ ਤੱਕ ਉੱਥੇ ਧਰਨੇ ਤੇ ਬੈਠੇ ਰਹੇ। ਜਿਹੜਾ ਅੱਜ ਵੀ ਸਟੇਜ ਤੇ ਤੁਸੀਂ ਜਾ ਕੇ ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਵਿਦਿਆਰਥੀ ਵਿੰਗ ਸੋਈ, ਸਾਡੇ ਪ੍ਰਧਾਨ ਸਾਹਿਬ ਰਣਦੀਪ ਜੀ ਉੱਥੇ ਆ, ਬੰਟੀ ਰੋਮਾਣਾ ਜੀ ਉੱਥੇ ਗਏ, ਸਾਰੀ ਸਾਡੀ ਟੀਮ ਬਕਾਇਦਾ ਪ੍ਰੈਜ਼ੈਂਟ ਰਹੀ। ਔਰ ਜੇ ਪੰਜਾਬ ਦੀ ਗੱਲ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਹੀਂ ਕਰੂਗੀ ਤਾਂ ਕੌਣ ਕਰੂਗਾ? ਹਰ ਲੜਾਈ ਪੰਜਾਬ ਦੇ ਅੰਦਰ ਕੋਈ ਵੀ ਮੋਰਚਾ ਆ, ਪਾਣੀਆਂ ਦਾ ਮੋਰਚਾ ਆ, ਪੰਜਾਬੀ ਸੂਬੇ ਦਾ ਮੋਰਚਾ ਆ, ਧਰਮ ਯੁੱਧ ਮੋਰਚਾ ਆ, ਚੰਡੀਗੜ੍ਹ ਦਾ ਮੋਰਚਾ ਆ, ਹਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ ਔਰ ਫਤਿਹ ਕਰਿਆ। ਇਹ ਲੜਾਈ ਵੀ ਜਿਹੜੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨੇ ਹੀ ਕਰੀ ਆ। ਅਸੀਂ ਅੱਜ ਵੀ ਪੰਜਾਬੀਆਂ ਦੇ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬੀਆਂ ਦੀ ਆ, ਸੋ ਡਟ ਕੇ ਨਾਲ ਖੜੇ।
ਇਸ ਮੁੱਦੇ ਤੇ ਪੰਜਾਬ ਸਰਕਾਰ ਤੇ ਵੀ ਇਲਜ਼ਾਮ ਲੱਗਿਆ ਵੀ ਉਹਨਾਂ ਆਪਣਾ ਸਟੈਂਡ ਆ ਜਿਹੜਾ ਸਪਸ਼ਟ ਨਹੀਂ।
ਉਹਨਾਂ ਦਾ ਸਟੈਂਡ ਤਾਂ ਸਪਸ਼ਟ ਹੀ ਤਾ। ਉਹਨਾਂ ਨੇ ਤਾਂ ਹਰਿਆਣੇ ਦੀ ਪੁਲਿਸ ਨੂੰ ਚੱਕ ਕੇ ਮੋਹਾਲੀ ਚ ਲਾ ਦਿਆ ਤਾ। ਪੰਜਾਬ ਦੀ ਪੁਲਿਸ ਨੇ ਚੰਡੀਗੜ੍ਹ 'ਚ ਜਾ ਕੇ ਵਿਦਿਆਰਥੀਆਂ ਦੇ ਡੰਡੇ ਮਾਰੇ, ਉਹਨਾਂ ਦੀ ਕੁੱਟ ਕਟਾਈ ਕਰੀ। ਉਹ ਤਾਂ ਹੋਮ ਮਿਨਿਸਟਰੀ ਤੋਂ ਡਾਇਰੈਕਸ਼ਨ ਲੈ ਕੇ ਜੋ ਕਹਿੰਦੇ ਉਹ ਕਰਦੇ ਆ। ਉਹ ਤਾਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਪੰਜਾਬ ਦੇ ਐਸੈਟ ਖਤਮ ਕਰ ਰਹੇ ਆ। ਹੁਣ ਤੁਸੀਂ ਸਾਹਮਣੇ ਬੈਠੇ ਆ, 50,000 ਕਰੋੜ ਰੁਪਈਆ ਆਮਦਨ ਆ, ਖਰਚਾ 1 ਲੱਖ ਕਰੋੜ ਰੁਪਈਆ, 35-36 ਹਜ਼ਾਰ ਕਰੋੜ ਰੁਪਈਆ ਹਰ ਮਹੀਨੇ ਵਿਆਜ ਤੇ ਲੈਂਦੇ ਆ, ਕਰਜ਼ਾ ਚੱਕਦੇ ਆ। 5, 10, 15 ਹਜ਼ਾਰ ਕਰੋੜ ਰੁਪਈਏ ਦੀਆਂ ਪੰਜਾਬ ਦੀਆਂ ਪ੍ਰਾਪਰਟੀਆਂ ਵੇਚ ਰਹੇ ਆ। ਕਦੇ ਬਿਜਲੀ ਬੋਰਡ ਦੀ ਜ਼ਮੀਨ ਵੇਚਤੀ, ਕਦੇ ਪੁੱਡਾ ਦੀ ਵੇਚਤੀ, ਕਦੇ ਗਮਾਡਾ ਦੀ ਵੇਚਤੀ। ਤੁਸੀਂ ਹੈਰਾਨ ਰਹਿ ਜਾਓਗੇ, ਬਾਦਲ ਸਾਹਿਬ ਨੇ ਕਿਸਾਨਾਂ ਦੀ ਮੰਡੀ ਬਣਾਈ, ਏਸੀ ਮੰਡੀ। ਉਸ ਟਾਈਮ ਮੈਂ ਹਲਕਾ ਇੰਚਾਰਜ ਤਾ, 40 ਕਰੋੜ ਰੁਪਏ ਮੋਹਾਲੀ 'ਚ ਅਸੀਂ ਲਾਏ ਤੇ ਜਨਾਬ ਨੇ ਚੱਕ ਕੇ 1200 ਕਰੋੜ ਰੁਪਏ 'ਚ ਮੰਡੀ ਉਹ ਵੇਚਤੀ। ਇਸ ਤੋਂ ਮਾੜੀ ਗੱਲ ਕਿਆ ਹੋਊਗੀ ਤੁਸੀਂ ਦੱਸੋ? ਹੈਂ, ਇਹ ਤਾਂ ਬਰਬਾਦ ਕਰਨ ਵਾਲੇ ਪੈਦਾ ਹੋ ਗਏ ਇੱਥੇ ਪੰਜਾਬ 'ਚ। ਸੋ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਪਣੀ ਆਤਮਾ ਨਾਲ ਸੋਚੋ ਵੀ ਪੰਜਾਬ ਦਾ ਭਲਾ ਕੌਣ ਕਰ ਸਕਦਾ, ਉਹਦੇ ਨਾਲ ਖੜੋ। Thank you.
Sharma ji, ਬੜੇ ਪਰਚੇ ਦਰਜ ਹੋਏ ਨੇ ਉੱਥੇ, ਉਹਨਾਂ ਦੀ ਇਨਕੁਆਇਰੀ ਜਿਹੜੀ ਲੱਗੀ ਹੈ, ਉਹਦੇ ਬਾਰੇ?
ਸਾਡੀ ਜਿਹੜੀ ਲੜਾਈ ਤਰਨ ਤਾਰਨ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵਰਸੇਜ ਪ੍ਰਸ਼ਾਸਨ ਤੀ, ਪੰਜ ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾਈ ਹੋਈ ਸੀ। ਬੂਥ ਕੈਪਚਰਿੰਗ ਕਰਨ ਵਾਸਤੇ ਪੰਜਾਬ ਦੀ ਪੁਲਿਸ ਬੈਠੀ ਸੀ। ਆੜ੍ਹਤੀ ਜਿਹੜਾ ਅਕਾਲੀ ਦਲ ਨਾਲ ਤੁਰਦਾ ਤਾਂ ਮੰਡੀ ਬੋਰਡ ਦੇ ਜਿਹੜੇ ਅਫਸਰਾਂ ਉਹਦੀ ਕਿਤਾਬਾਂ ਚੱਕ ਲਏ ਜਾਂਦੇ ਤੇ ਸੈਲਰਾਂ ਦੇ ਛਾਪੇ ਮਾਰੇ ਵੇ, ਜੀਐਸਟੀ ਦਫ਼ਤਰਾਂ ਵਾਲਿਆਂ ਨੇ ਮਾਰੇ। ਮਤਲਬ ਅਫਸਰਾਂ ਨੂੰ ਤਾਂ ਜਮਾਂ ਹੀ ਸ਼ਰਮ ਚੱਕਦੀ, ਕੋਈ ਪਰਵਾਹ ਨਹੀਂ, ਇੰਨੀ ਗੁਲਾਮ ਬਣ ਕੇ ਉੱਥੇ ਕੰਮ ਕਰਿਆ। ਪਰ ਮੈਂ ਇਲੈਕਸ਼ਨ ਕਮਿਸ਼ਨ ਦਾ ਜ਼ਰੂਰ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਨਕੁਆਇਰੀ ਕਰਕੇ ਚੈੱਕ ਕਰਿਆ ਵੀ ਐਸਐਸਪੀ ਕਿਸ ਤਰ੍ਹਾਂ ਵਰਕਰ ਬਣ ਕੇ ਉੱਥੇ ਕੰਮ ਕਰ ਰਿਹਾ, ਉਹਨੂੰ ਸਸਪੈਂਡ ਕਰਵਾਇਆ।
ਅਕਾਲੀ ਦਲ ਦੀ
ਫਿਰ ਦੋ ਡੀਐਸਪੀ ਬਦਲੇ, ਐਸਐਚਓ ਬਦਲੇ, ਪਰ ਪਰਮਾਤਮਾ ਦੀ ਕਿਰਪਾ ਆ, ਪੂਰਾ ਕੌਨਫੀਡੈਂਸ ਆ ਵੀ ਤਰਨ ਤਾਰਨ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਗੇ।
ਅਕਾਲੀ ਦਲ।